ਖੂਨ ਦਾ ਬਦਲਾ ਖੂਨ ਤੇ ਕਤਲ ਦਾ ਬਦਲਾ ਕਤਲ, ਇਹ ਸਾਬਤ ਹੋਇਆ ਅੱਜ ਜਦ ਫਿਰੋਜ਼ਪੁਰ ਫਾਜ਼ਿਲਕਾ ਰੋਡ ਅੰਨ੍ਹੇਵਾਹ ਗੋਲੀਆਂ ਨਾਲ ਗੂੰਜ ਉੱਠਿਆ ਅਤੇ ਇੱਕ ਦੀ ਮੌਤ ਹੋ ਗਈ। ਜਾਣਕਾਰੀ ਅਨੁਸਾਰ ਆਕਾਸ਼ ਨਾਂ ਦਾ ਲੜਕਾ, ਜੋ ਕਿ ਪਿੰਡ ਲੇਲੀ ਵਾਲੇ ਦਾ ਰਹਿਣ ਵਾਲਾ ਸੀ, ਇੱਕ ਕਤਲ ਮਾਮਲੇ ਵਿੱਚ ਤਰੀਕ ਭੁਗਤ ਕੇ ਆਪਣੇ ਸਾਥੀਆਂ ਦੇ ਨਾਲ ਵਾਪਸ ਘਰ ਜਾ ਰਿਹਾ ਸੀ ਕਿ ਦੂਜੀ ਧਿਰ ਵੱਲੋਂ ਰਸਤੇ ਵਿੱਚ ਘੇਰ ਕੇ ਅੰਨ੍ਹੇਵਾਹ ਕਾਰ ਉੱਪਰ ਫਾਇਰਿੰਗ ਕਰ ਦਿੱਤੀ ਗਈ, ਜਿਸ ਵਿੱਚ ਆਕਾਸ਼ ਦੀ ਮੌਕੇ ਤੇ ਹੀ ਮੌਤ ਹੋ ਗਈ, ਜਦਕਿ ਤਿੰਨ ਜ਼ਖਮੀਆਂ ਨੂੰ ਸਿਵਲ ਹਸਪਤਾਲ ਫਿਰੋਜ਼ਪੁਰ ਵਿੱਚ ਦਾਖਲ ਕਰਵਾਇਆ ਗਿਆ ਹੈ।
ਭਾਜੀ, ਕੀ ਨਾਮ ਕੀ ਹੈ ਤੁਹਾਡਾ?
ਸੋਨੂੰ।
ਅਹ ਸੁਣੋ ਜੀ, ਕੀ ਘਟਨਾ ਵਾਪਰੀ ਹੈ ਕਿਹੜੀ ਕੋਰਟ ਦੀ?
ਇਹ ਤਰੀਕ ਤੋਂ ਲਗੇ ਆਦੇ ਸੀ
ਹੂੰ
ਤੇ ਆਪਣੇ ਕੋਠੀ ਵਾਲੇ ਮੋੜ ਤੇ ਵਾਕਿਆ ਹੋਈ।
ਹੂੰ। ਤਾਂ ਗੋ- ਅਹ ਇਹ ਕਾਹਦੇ ਤੋਂ ਸਵਾਰ ਸੀਗੇ?
ਇਹ ਕਾਰ ਤੇ ਸੀ।
ਤੇ ਜਿਨ੍ਹਾਂ ਨੇ ਗੋਲੀਆਂ ਚਲਾਈਆਂ ਉਹ ਕੌਣ ਸੀਗੇ?
ਉਹ ਪਤਾ ਨਹੀਂ ਜੀ, ਦੱਸਿਆ ਗਿਆ ਕਿ ਅਸੀਂ ਸਾਨੂੰ ਇਹ ਘਰੇ ਬੈਠੇ ਸਾਨੂੰ ਪਤਾ ਲੱਗਾ ਜੀ, ਕਹਿੰਦੇ ਮੁੰਡੇ ਦਾ ਨਾ ਕੋਈ ਐਕਸੀਡੈਂਟ ਕਰਕੇ ਤੂੰ ਵੇਖਿਆ, ਕਹਿੰਦੇ ਗੋਲੀਆਂ ਵੱਜ ਗਈਆਂ ਜੀ।
ਹੂੰ
ਅਸੀਂ ਭੱਜੇ, ਮੇਰੇ ਚਾਚੇ ਦਾ ਮੁੰਡਾ ਆਕਾਸ਼ ਦਾ ਡੈਡੀ, ਅਸੀਂ ਸਾਰੇ ਭੱਜ ਕੇ ਵੇਖਿਆ।
ਹੂੰ
ਇਹਨੂੰ ਕਹਿੰਦੇ ਹਸਪਤਾਲ ਲੈ ਕੇ ਜੀ ਬਾਗੀ। ਜਦੋਂ ਬਾਗੀ ਤਾਂ ਕਹਿੰਦੇ ਗੋਲੀਆਂ ਵੱਜੀਆਂ ਜੀ। ਹਾਂ, ਤੇ ਕਾਫੀ ਉੱਥੇ ਸਾਰੇ ਜੁੜ ਗਿਆ ਤੇ ਬਾਕੀ ਜ਼ਖਮੀ ਪਏ ਹੋਏ ਨੇ ਹੈ, ਤਿੰਨ ਜ਼ਖਮੀ ਪਏ ਨੇ।
ਹੂੰ। ਗੋਲੀਆਂ ਕਿੰਨੇ ਜਣਿਆਂ ਦੇ ਚੱਲੀਆਂ?
ਆਪਣੇ ਆਕਾਸ਼ ਤੇ ਚੱਲੀਆਂ ਜੀ, ਉਹ ਉਦੋਂ ਹੀ ਪੂਰਾ ਹੋ ਗਿਆ ਜੀ ਆਕਾਸ਼ ਆਪਣਾ।
ਤੇ ਅਹ, ਜ਼ਖਮੀ ਕਿੰਨੇ ਜਣੇ ਆ?
ਤਿੰਨ ਜਣੇ।
ਜ਼ਖਮੀ ਤਿੰਨ ਚਾਰ ਜਣੇ ਆ। ਤੇ ਕੀ ਮੰਗ ਕੀ ਕਰਦੇ ਹੋ?
ਸਾਨੂੰ ਇਨਸਾਫ ਮਿਲਿਆ ਜਾਵੇ, ਕਿੰਨੇ ਮਾਰਿਆ ਹੈ।
ਕਿਹੜੇ ਪਿੰਡ ਦੇ ਸੀਗੇ?
ਆਪਣੇ ਲੇਲੀ ਵਾਲਾ ਪਿੰਡ ਰੋਕੇ ਲੇਲੀ ਵਾਲਾ।
ਦਿੱਲੀ ਔਰ ਪਿੰਡ ਹੈ, ਉਹਦੇ ਲੜਕਾ ਸੀਗਾ ਲਵਪ੍ਰੀਤ ਏਲੀਅਸ ਆਕਾਸ਼, ਉੱਤੇ ਆਲਰੇਡੀ ਮੁਕੱਦਮੇ ਦਰਜ ਹੈ ਤੇ ਉਹ ਅੱਜ ਅਦਾਲਤ ਵੱਲੋਂ ਵਾਪਸ ਆ ਰਹੇ ਸੀ ਕਾਰ ਦੇ ਵਿੱਚ ਤੇ ਉਹਨਾਂ ਦੇ ਜਿਹੜੇ ਦੂਜੇ ਬੰਦੇ ਜਿਨ੍ਹਾਂ ਨਾਲ ਪਹਿਲੇ ਮੁਕੱਦਮਾ ਦਰਜ ਹੋਇਆ ਸੀ, ਲੜਾਈ ਹੋਈ ਸੀ, ਉਹਨਾਂ ਨੇ ਗੋਲੀ ਚਲਾਈ ਤੇ ਉਹ ਗੋਲੀ ਉਹਦੇ ਲੱਗੀ ਤੇ ਉਹ ਸਪੌਟ ਤੇ ਉਹਦੀ ਡੈਥ।
ਸਰ, ਪੁਰਾਣੀ ਰੰਜਿਸ਼ ਆ ਕੋਈ?
ਕਿੰਨੇ ਜਣੇ ਅਹ, ਕਿੰਨੇ ਜਣੇ ਸਵਾਰ ਸੀਗੇ ਕਾਰ ਵਿੱਚ?
ਕਾਰ ਦੇ ਵਿੱਚ ਚਾਰ ਜਣੇ ਸੀ।
ਸਰ ਦੋ।
ਤੇ ਜ਼ਖਮੀ ਕਿੰਨੇ ਜਣੇ ਸੀ?
ਦੋ ਜਣੇ ਜ਼ਖਮੀ ਹੋਏ, ਇੱਕ ਤੇ ਗੋਲੀ ਲੱਗੀ ਹੈ, ਤੀਸਰਾ ਜਿਹੜਾ ਚੌਥਾ ਬੰਦਾ ਉਹਦੇ ਜ਼ਖਮੀ ਨਹੀਂ ਹੋਇਆ, ਉਹਦਾ ਦੇਖਦੇ ਹਾਂ ਵੀ ਕਿੱਥੇ।
ਸਰ, ਪੁਰਾਣੀ ਰੰਜਿਸ਼ ਸੀ ਕੋਈ?
ਪੁਰਾਣੀ ਰੰਜਿਸ਼ ਸੀ, ਪਹਿਲੇ ਆਲਰੇਡੀ ਇਹਨਾਂ ਤੇ ਪਰਚਾ ਦਰਜ।
ਤਾਂ ਹੁਣ ਅੱਗੇ ਦੀ ਕੀ ਕੀ ਕਾਰਵਾਈ ਕੀਤੀ ਜਾਵੇ?
ਇਹਦੇ ਬਿਆਨ ਤੇ ਜਿਹੜਾ ਵੀ ਹੈਗਾ ਇਮੀਡੀਏਟਲੀ ਅਸੀਂ ਕੇਸ ਰਜਿਸਟਰ ਕਰਾਂਗੇ।
ਸਰ, ਜਿਨ੍ਹਾਂ ਨੇ ਗੋਲੀ ਚਲਾਈ ਆ ਉਹ ਵੀ ਦੋਸ਼ੀ ਸੀ ਪਹਿਲਾਂ ਕਿ?
ਉਹ ਇਹਨਾਂ ਦੇ ਨਾਲ ਹੀ ਸੀਗੇ ਨਾ, ਇੱਕ ਮੁਕੱਦਮੇ ਦੇ ਵਿੱਚ ਦੋਸ਼ੀ ਸੀ ਇਹਨਾਂ ਦੇ, ਕ੍ਰਾਸ ਸੀਗਾ।
ਅੱਛਾ ਨਾ, ਠੀਕ ਹੈ ਸਰ, Okay sir.